ਹਾਂਜੀ ਦੋਸਤੋ, ਆਪਾਂ ਖੜੇ ਆ ਬੁੱਘੀਪੁਰਾ ਚੌਂਕ ਦੇ ਵਿੱਚ ਮਿੱਤਰੋ, ਤੇ ਝੋਟੇ ਟਰੈਕਟਰ ਬਾਈ ਜੀ ਵਿਕਾਊ ਆ ਵੀਰ ਦੇ ਕੋਲ ਜੀ। ਤੇ ਦੇਖ ਸਕਦੇ ਆ ਤੁਸੀਂ ਤੇ ਭਰਾ ਦੇ ਨਾਲ ਸੰਪਰਕ ਕਰ ਸਕਦੇ ਆ ਜੀ ਵੀਰ ਦਾ, ਗੁਰਪ੍ਰੀਤ ਸਿੰਘ ਜੀ ਤੇ ਸੁਖਦੇਵ ਸਿੰਘ ਜੀ, ਟਰੈਕਟਰ ਬਜ਼ਾਰ ਦੇ ਵਿੱਚ, ਬੁੱਘੀਪੁਰਾ ਚੌਂਕ ਦੇ ਵਿੱਚ ਜੀ। ਤੇ ਕੋਈ ਵੀ ਵੀਰ ਟਰੈਕਟਰ ਲੈਣਾ ਹੋਵੇ ਚਾਹੇ ਵੇਚਣਾ ਹੋਵੇ ਜੀ, ਤੇ ਭਰਾ ਦੇ ਨਾਲ ਸੰਪਰਕ ਕਰ ਸਕਦਾ ਹੈ। ਵੇਖੋ, ਵੱਡੇ ਵੱਡੇ ਟਰੈਕਟਰ ਬਾਈ ਜੀ ਇੱਥੇ ਮੌਜੂਦ ਆ ਜੀ, ਤੇ ਤੁਹਾਡੀ ਵੀਰ ਨਾਲ ਗੱਲ ਵੀ ਕਰਾਉਣੇ। ਵੇਖੋ, ਟਰੈਕਟਰ ਵਿਖਾ ਦਈਏ ਤੁਹਾਨੂੰ ਕਰਾਂ ਬਾਈ ਜੀ, ਇਹ ਨਹੀਂ ਗੱਲ, ਕੱਲਾ ਕੱਲਾ ਟਰੈਕਟਰ, ਹਰ ਇੱਕ ਘੈਂਟ ਟਰੈਕਟਰ ਜਿਹਨੂੰ ਕਹਿੰਦੇ ਆ ਜੀ। ਤੇ ਆਹ ਬਾਈ ਜੀ ਖੇਤਾਂ ਦਾ ਰਾਜਾ ਮਿੰਨੀ ਟਰੈਕਟਰ ਬਾਈ ਜੀ, ਬਹੁਤੇ 724, ਇਹਨਾਂ ਦੀ ਵੀ ਬੜੀ ਬਾਈ ਜੀ ਮਾਰਕੀਟ ਅੱਜ ਵੀ ਬਾਈ ਜੀ ਹੈਗੀ ਆ, ਕਿਉਂਕਿ ਰਾਜਾ ਟਰੈਕਟਰ ਆ ਜਿਹੜੇ ਕੋਈ 4-5 ਕਿੱਲੇ ਜ਼ਮੀਨ ਦੇ ਵਧੀਆ ਸਾਰੀ ਜਾਂਦੇ ਆ ਕੰਮ। ਇੱਧਰ 265 ਆ ਬਾਈ ਜੀ। ਤੇ ਆਜੋ ਅਰਜਨ ਵੀ ਵਿਖਾਉਣੇ ਆ ਤੇ ਜੌਨੀਅਰ ਵੀ ਵਿਖਾਉਣੇ ਆ। ਬਾਕੀ ਨੰਬਰ ਸਾਰੇ ਪੰਜਾਬ ਦੇ ਆ ਜੀ। ਮੇਨ ਗੱਲ ਆ ਹੁੰਦੀ ਆ ਵੀ ਨੰਬਰ ਕਿੱਥੋਂ ਦਾ, ਨੰਬਰ ਬਾਈ ਜੀ ਸਾਰੇ ਪੰਜਾਬ ਦੇ ਆ ਜੀ। ਤੇ ਇੱਧਰ ਵੀਰ ਇੱਕ ਹੋਰ ਟਰੈਕਟਰ ਲੈ ਕੇ ਆਏ ਆ ਜੀ, ਤੇ ਇਹ ਅਰਜਨ ਟਰੈਕਟਰ ਆ। ਤੇ ਆਜੋ ਤੁਹਾਡੇ ਵੀਰ ਦੇ ਨਾਲ ਗੱਲਬਾਤ ਵੀ ਕਰਾਉਣੇ ਆ ਤੇ ਫੋਨ ਨੰਬਰ ਵੀ ਦੱਸ ਦਿੰਨੇ ਆ। ਵੇਖੋ, ਕੱਲਾ ਕੱਲਾ ਹਰ ਇੱਕ ਟਰੈਕਟਰ ਬਾਈ ਜੀ ਮੂੰਹੋਂ ਬੋਲਦੇ ਆ ਜੀ। ਤੇ ਪੂਰੇ ਛਤਰੀ ਛੁਤਰੀਆਂ ਵੀ ਲੱਗੀਆਂ, ਸੀਸੇ, ਸਾਈਡ ਕਰਾਸ, ਲੈਂਕਾਂ, ਹੁੱਕਾਂ ਸਭ ਕੁਝ ਓਕੇ ਆ। ਟਾਇਰ ਟੱਪਾ ਤੁਸੀਂ ਦੇਖ ਸਕਦੇ ਆ। ਤੇ ਫੋਨ ਨੰਬਰ ਬਾਈ ਜੀ ਉੱਤੇ ਦਿੱਤਾ ਹੋਇਆ ਜੀ। ਬੁੱਘੀਪੁਰਾ ਚੌਂਕ, ਗੁਰਪ੍ਰੀਤ ਸਿੰਘ, ਸੁਖਦੇਵ ਸਿੰਘ ਜੀ, ਟਰੈਕਟਰ ਬਜ਼ਾਰ। ਤੇ ਵੀਰ ਦਾ ਨੰਬਰ ਉੱਤੇ ਦਿੱਤਾ ਹੋਇਆ ਜੀ, ਸੰਪਰਕ ਤੁਸੀਂ ਕਰ ਸਕਦੇ ਜੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਾਕੀ ਅੰਦਰ ਵੀ ਟਰੈਕਟਰ ਖੜਿਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ HMT 911 65 ਬਾਈ ਜੀ, ਝੋਟਾ ਟਰੈਕਟਰ ਜਿਹਨੂੰ ਕਹਿ ਦਿੰਦੇ ਆ ਬਾਈ ਜੀ, ਉਹ ਵੀ ਖੜਾ ਹੈ। ਟਾਇਰ ਟੱਪਾ ਓਕੇ, ਟਰੈਕਟਰ ਵੀ ਸਾਫ ਆ ਤੇ ਪੰਜਾਬ ਨੰਬਰ ਆ ਬਾਈ ਜੀ। ਹਾਂਜੀ ਵੀਰ ਜੀ, ਥੋੜਾ ਕੀ ਨੰਬਰ, ਆਪਣਾ ਨੰਬਰ ਬੋਲ ਦਿਓ ਵਿੱਚ ਜੀ।
984542621।
ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤੇ ਇਸੇ ਨੰਬਰ ਤੇ ਕਰ ਸਕਦੇ ਆ ਜੀ, ਵੇਚਣ ਤੇ ਖਰੀਦਣ ਵਾਸਤੇ। ਕੋਈ ਵੀ ਵੀਰ ਬਾਈ ਜੀ, ਪੰਜਾਬ ਨੰਬਰ ਟਰੈਕਟਰ ਆ, ਵੀਰ ਨੇ ਨੰਬਰ ਵੀ ਦੱਸਤਾ ਜੀ। ਟਰੈਕਟਰ ਬਜ਼ਾਰ ਬੁੱਘੀਪੁਰਾ ਚੌਂਕ ਜੀ। ਵੀਡੀਓ ਕਰੋ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਸਬਸਕ੍ਰਾਈਬ ਕਰੋ ਜੀ।
ਬਾਕੀ ਤੁਸੀਂ ਆਪ ਹਿਸਾਬ ਕਿਤਾਬ ਲਾ ਸਕਦੇ ਆ ਜੀ, ਜਿਸ ਤਰ੍ਹਾਂ ਦਾ ਮਰਜ਼ੀ ਟਰੈਕਟਰ ਤੁਸੀਂ ਭਰਾਵਾਂ ਦੇ ਨਾਲ ਸੰਪਰਕ ਕਰੋ, ਹਰ ਇੱਕ ਟਰੈਕਟਰ ਮਿਲੂ ਇੱਥੋਂ ਜੀ। ਠੀਕ ਆ ਦੋਸਤੋ, ਖੇਤਾਂ ਦੇ ਰਾਜੇ ਟਰੈਕਟਰ ਕਹਿੰਦੇ ਆ ਇਹਨਾਂ ਨੂੰ। ਇੱਧਰ ਕੋਟ ਬੁੱਢਾ ਸਾਹਿਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ ਉਹ ਵੀ ਪਹੁੰਚ ਚੁੱਕੇ ਆ ਜੀ। ਠੀਕ ਆ ਦੋਸਤੋ, ਚਲੋ ਜੀ ਚਲੋ। ਤੇ ਜੌਨੀਅਰ ਟਰੈਕਟਰ ਪੰਜਾਬ ਨੰਬਰ ਆ ਜੀ, ਪੰਜਾਬ PB, ਸਾਰੇ ਕੋਈ ਪੰਜਾਬ ਆ, ਸਾਰੇ ਪੰਜਾਬ ਨੰਬਰ ਟਰੈਕਟਰ ਆ।